ਭਾਈ ਸ਼ੀਆ ਜੀ GuruNanakDevJi ਦੇ ਸਿੱਖ ਸਨ। ਉਹ ਇੱਕ ਗਰੀਬ ਪਰ ਕਿਰਤੀ ਇਨਸਾਨ ਸਨ, ਜੋ ਲੱਕੜਾਂ ਵੱਢ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ। ਕਈ ਦਿਨਾਂ ਦੀ ਬੇਰੁਜ਼ਗਾਰੀ ਤੋਂ ਬਾਅਦ ਕੁਝ ਕੰਮ ਮਿਲਿਆ, ਥੋੜ੍ਹੇ ਪੈਸੇ ਬਣੇ ਤਾਂ ਉਹ ਭਾਈ ਲਹਿਣਾ ਜੀ ਦੇ ਕੋਲ ਕਰਿਆਨੇ ਦੀ ਦੁਕਾਨ ਉੱਤੇ ਗਏ। ਭਾਈ ਲਹਿਣਾ ਜੀ ਵੀ ਮਿਹਰਬਾਨ ਦਿਲ ਦੇ ਮਾਲਕ ਸਨ। ਜੇ ਕੋਈ ਗਰੀਬ ਆ ਜਾਂਦਾ ਤਾਂ ਉਹ ਆਪਣੇ ਕੋਲੋਂ ਕੁਝ ਨਾ ਕੁਝ ਰਾਸ਼ਨ ਦੇ ਦਿੰਦੇ। ਜਦ ਭਾਈ ਸ਼ੀਆ ਜੀ ਨੇ ਉਹ ਥੋੜ੍ਹੇ ਪੈਸੇ ਭਾਈ ਲਹਿਣਾ ਜੀ ਨੂੰ ਦਿੰਦੇ ਹੋਏ ਕਿਹਾ, "ਭਾਈ ਜੀ, ਰੱਬ ਦੇ ਨਾਂ ਤੇ ਥੋੜ੍ਹੀ ਦਾਲ ਤੇ ਆਟਾ ਦੇ ਦਿਓ," ਤਾਂ ਭਾਈ ਲਹਿਣਾ ਜੀ ਨੇ ਆਪਣੀ ਦਿਲਦਾਰੀ ਨਾਲ ਉਹਨਾਂ ਨੂੰ ਵੱਧ ਆਟਾ ਦੇ ਦਿੱਤਾ। ਪਰ ਇਹ ਗੱਲ ਭਾਈ ਸ਼ੀਆ ਜੀ ਨੂੰ ਚੁੱਭ ਗਈ। ਉਹ ਕਹਿਣ ਲੱਗੇ, "ਮੇਰੇ ਗੁਰੂ ਦਾ ਹੁਕਮ ਹੈ, ਜੋ ਰੱਬ ਨੇ ਦਿੱਤਾ ਉਹੀ ਕਬੂਲ। ਜੇ ਮੇਰੇ ਪੈਸਿਆਂ ਨਾਲ ਘੱਟ ਆਉਂਦਾ ਹੈ ਤਾਂ ਵੱਧ ਨਾ ਪਾਓ, ਨਹੀਂ ਤਾਂ ਤੁਸੀਂ ਪੈਸੇ ਰੱਖੋ, ਮੈਂ ਰਾਸ਼ਨ ਨਹੀਂ ਲੈਣਾ।" ਭਾਈ ਲਹਿਣਾ ਜੀ ਨੂੰ ਇਹ ਗੱਲ ਅਜੀਬ ਲੱਗੀ। ਉਹਨਾਂ ਨੇ ਭਾਈ ਸ਼ੀਆ ਜੀ ਦਾ ਪਿੱਛਾ ਕੀਤਾ। ਜਦ ਭਾਈ ਸ਼ੀਆ ਜੀ ਘਰ ਪਹੁੰਚੇ, ਉਹ ਉੱਚੀ ਆਵਾਜ਼ ਵਿੱਚ ਆਪਣੀ ਘਰਵਾਲੀ ਨੂੰ ਕਹਿ ਰਹੇ ਸਨ, "ਓ ਭਗਵਾਨੇ, ਦੇਖ ਅੱਜ ਗੁਰੂ ਨੇ ਕਿੰਨੇ ਦਿਨਾਂ ਬਾਅਦ ਰਿਜ਼ਕ ਦਿੱਤਾ, ਆ ਪਕਾ ਕੇ ਖਾਈਏ।" ਘਰਵਾਲੀ ਵੀ ਗੁਰੂ ਦੇ ਭਾਣੇ ਵਿੱਚ ਰੰਗੀ ਹੋਈ ਸੀ। ਉਸ ਨੇ ਘੱਟ ਰਾਸ਼ਨ ਵੇਖ ਕੇ ਵੀ ਕੋਈ ਸ਼ਿਕਾਇਤ ਨਹੀਂ ਕੀਤੀ, ਸਗੋਂ ਖੁਸ਼ੀ-ਖੁਸ਼ੀ ਪ੍ਰਸ਼ਾਦਾ ਬਣਾਇਆ। ਸਿਰਫ ਤਿੰਨ ਪ੍ਰਸ਼ਾਦੇ ਬਣੇ। ਹੁਣ ਦੋਨਾਂ ਪਤੀ ਪਤਨੀ ਵਿੱਚ ਲੜਾਈ ਹੋਣ ਲੱਗੀ, ਪਰ ਇਹ ਲੜਾਈ ਵੰਡੀ ਲਈ ਨਹੀਂ ਸੀ, ਬਲਕਿ ਦੂਜੇ ਨੂੰ ਵੱਧ ਦੇਣ ਲਈ ਸੀ। ਘਰਵਾਲੀ ਕਹਿੰਦੀ, "ਤੁਸੀਂ ਕੰਮ ਕਰਦੇ ਹੋ, ਤੁਸੀਂ ਦੋ ਲਓ।" ਭਾਈ ਸ਼ੀਆ ਜੀ ਕਹਿੰਦੇ, "ਤੂੰ ਬੱਚਿਆਂ ਨੂੰ ਦੁੱਧ ਪਿਆਉਣਾ ਹੈ, ਤੂੰ ਦੋ ਲੈ ਲੈ।" ਇਹ ਸਭ ਕੁਝ ਲਹਿਣਾ ਜੀ ਬਾਹਰੋਂ ਵੇਖ ਰਹੇ ਸਨ। ਉਹਨਾਂ ਦੇ ਦਿਲ ਨੂੰ ਝਟਕਾ ਲੱਗਾ। ਇਸੇ ਵੇਲੇ ਇੱਕ ਜੋਗੀ, ਜੋ ਸਾਰੇ ਪਿੰਡਾਂ ਵਿੱਚੋਂ ਮੰਗ ਕੇ ਆਇਆ ਸੀ ਤੇ ਕਿਸੇ ਨੇ ਖੈਰ ਨਾ ਪਾਈ ਸੀ, ਉਹ ਭਾਈ ਸ਼ੀਆ ਜੀ ਦੇ ਘਰ ਆ ਗਿਆ। ਭਾਈ ਜੀ ਨੇ ਖੁਸ਼ੀ ਨਾਲ ਉਸ ਨੂੰ ਅੰਦਰ ਬੁਲਾਇਆ, ਪੈਰ ਧੋਤੇ ਅਤੇ ਪ੍ਰਸ਼ਾਦਾ ਪੇਸ਼ ਕੀਤਾ। ਜੋਗੀ ਨੇ ਇੱਕ ਪ੍ਰਸ਼ਾਦਾ ਖਾ ਕੇ ਦੂਸਰਾ ਮੰਗਿਆ। ਭਾਈ ਸ਼ੀਆ ਜੀ ਨੇ ਖੁਸ਼ੀ ਨਾਲ ਦੇ ਦਿੱਤਾ। ਹੁਣ ਜੋ ਤੀਜਾ ਪ੍ਰਸ਼ਾਦਾ ਬਚਿਆ ਸੀ, ਉਹ ਪਤੀ ਪਤਨੀ ਨੇ ਅੱਧਾ ਅੱਧਾ ਕਰਕੇ ਖਾ ਲਿਆ। ਇਹ ਸਭ ਵੇਖ ਕੇ ਭਾਈ ਲਹਿਣਾ ਜੀ ਦੀ ਅੱਖਾਂ ਵਿੱਚ ਹੰਝੂ ਆ ਗਏ। ਉਹ ਦੌੜ ਕੇ ਆਏ ਅਤੇ ਭਾਈ ਸ਼ੀਆ ਜੀ ਦੇ ਚਰਨ ਫੜ ਲਏ। "ਮੈਨੂੰ ਵੀ ਦੱਸ, ਕੌਣ ਹੈ ਤੇਰਾ ਗੁਰੂ, ਜਿਸ ਨੇ ਤੇਰੇ ਅੰਦਰ ਇੰਨਾ ਸਿਦਕ, ਇੰਨਾ ਭਰੋਸਾ, ਇੰਨੀ ਨਿਮਰਤਾ ਪਾ ਦਿੱਤੀ? ਮੈਨੂੰ ਵੀ ਉਸ ਪਾਸ ਲੈ ਚੱਲ।" ਭਾਈ ਸ਼ੀਆ ਜੀ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਭਾਈ ਲਹਿਣਾ ਜੀ GuruNanakDevJi ਦੀ ਸੰਗਤ ਵਿੱਚ ਗਏ ਤੇ GuruAngadDevJi ਬਣੇ। ਉੱਥੋਂ ਹੀ ਭਾਈ ਲਹਿਣਾ ਜੀ ਦੀ ਸਿੱਖਿਆ ਦੀ ਸੱਚੀ ਯਾਤਰਾ ਸ਼ੁਰੂ ਹੋਈ, ਜੋ ਅੱਗੇ ਜਾ ਕੇ ਉਹਨਾਂ ਨੂੰ GuruAngadDevJi ਬਣਨ ਤੱਕ ਲੈ ਗਈ। ਸਤਿ ਸ਼੍ਰੀ ਅਕਾਲ।